ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਸਭ ਜਾਣਦੇ ਹੀ ਹੋ ਹਰਜਿੰਦਰ ਸਿੰਘ ਦਾ ਮਸਲਾ ਹੈ ਜਿਹੜਾ ਦਿਨੋਂ ਦਿਨ ਉਲਝਦਾ ਹੀ ਜਾ ਰਿਹਾ ਹੈ। ਐਸੇ ਨਾਲ ਹੀ ਸੁਣਨ ਵਿੱਚ ਗੱਲਾਂ ਆਉਂਦੀਆਂ ਹਨ ਵੀ ਇਸ ਨੂੰ ਅਜੇ 45 ਸਾਲ ਦੀ ਸਜ਼ਾ ਹੈ ਜਿਹੜੀ ਨਹੀਂ ਹੋਈ, ਜਦ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ 45 ਸਾਲ ਦੀ ਸਜ਼ਾ ਹੋਣ ਦੀ ਸੰਭਾਵਨਾ ਹੈ। ਐਸੇ ਦੌਰਾਨ ਹੀ ਨਰਿੰਦਰ ਮੋਦੀ, ਜਾਣੀ ਕਿ ਆਪਣੀ ਜਿਹੜੀ ਕੇਂਦਰ ਸਰਕਾਰ ਹੈ, ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਕਰ ਲਈ ਹੈ। ਨਰਿੰਦਰ ਮੋਦੀ ਦੇ ਖਾਸ ਵਿਧਾਇਕ ਅਸ਼ਵਨੀ ਸ਼ਰਮਾ ਨੇ ਵਿਦੇਸ਼ ਮੰਤਰਾਲੇ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਇਸ ਨੇ ਕਿਹਾ ਹੈ ਵੀ ਇਸ ਹਰਜਿੰਦਰ ਸਿੰਘ ਦੀ ਜਿਹੜੀ ਸਜ਼ਾ ਹੈ ਉਹ ਬਹੁਤ ਹੀ ਜ਼ਿਆਦਾ ਹੈ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਹਰਜਿੰਦਰ ਸਿੰਘ ਨੂੰ ਸੱਚਮੁੱਚ ਹੀ 45 ਸਾਲ ਦੀ ਸਜ਼ਾ ਹੁੰਦੀ ਹੈ, ਤਾਂ ਇਹ ਸਜ਼ਾ ਕੱਲੀ ਹਰਜਿੰਦਰ ਸਿੰਘ ਦੀ ਨਹੀਂ ਹੈ, ਇਹ ਸਾਰੇ ਹੀ ਪੰਜਾਬੀ ਭਾਈਚਾਰੇ ਨੂੰ ਸਜ਼ਾ ਮਿਲੀ ਹੈ। ਐਸੇ ਨਾਲ ਹੀ ਅਮਰੀਕਾ ਦੇ ਵਿੱਚ ਜਿਹੜੇ ਟਰੱਕ ਡਰਾਈਵਰਸ ਲਈ ਰੂਲ ਬਣੇ ਹੋਏ ਸੀ, ਉਹ ਸਭ ਚੇਂਜ ਹੋ ਚੁੱਕੇ ਹਨ। ਐਸੇ ਨਾਲ ਹੀ ਉਹਨਾਂ ਨੇ ਚਿੱਠੀ ਦੇ ਵਿੱਚ ਲਿਖਿਆ ਵੀ ਜਿਹੜੇ ਇਹ ਤੁਸੀਂ ਰੂਲ ਚੇਂਜ ਕੀਤੇ ਹਨ, ਉਸ ਦੇ ਜਿਹੜਾ ਖਮਿਆਜਾ ਹੈ ਉਹ ਸਾਰੇ ਹੀ ਪੰਜਾਬੀਆਂ ਨੂੰ, ਜਾਣੀ ਕਿ ਜੋ ਅਮਰੀਕਾ ਦੇ ਵਿੱਚ ਰਹਿ ਰਹੇ ਹਨ ਟਰੱਕ ਡਰਾਈਵਰ ਭਾਈਚਾਰੇ ਨੂੰ ਭੁਗਤਣੇ ਪੈਣਗੇ, ਜੋ ਕਿ ਸਹੀ ਨਹੀਂ ਹੈ, ਕਿਉਂਕਿ ਬਹੁਤ ਸਾਰੇ ਸਾਡੇ ਪੰਜਾਬੀ ਨੌਜਵਾਨ ਬਹੁਤ ਹੀ ਔਖਾਂ ਕੱਟ ਕੇ ਆਪਣਾ ਰੋਟੀ ਕਮਾਉਣ ਦੇ ਲਈ ਬਾਹਰ ਗਏ ਹੋਏ ਹਨ, ਜੋ ਕਿ ਬਿਲਕੁਲ ਵੀ ਸਹੀ ਨਹੀਂ ਹੈ। ਉਹਨਾਂ ਲਿਖਿਆ ਕਿ ਅਸੀਂ ਮੰਨਦੇ ਹਾਂ ਹਰਜਿੰਦਰ ਸਿੰਘ ਤੋਂ ਗਲਤੀ ਹੋਈ ਹੈ, ਪਰ ਉਸ ਨੂੰ ਐਡੀ ਵੱਡੀ ਸਜ਼ਾ ਨਾ ਦਿੱਤੀ ਜਾਵੇ।